ਆਜੋ ਵੀ ਸੱਜਣੋ, ਤੁਹਾਨੂੰ ਕਰਗੇ ਟੈਨਸ਼ਨ ਫ੍ਰੀ ਤੇ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਬੱਬੂ ਲੌੜ ਘੜੀਏ ਦੇ ਨਾਲ। ਤੇ ਬੱਬੂ ਲੌੜ ਘੜੀਏ ਨੇ ਆ ਹੁਣ ਕਣਕ ਦੀ ਬਿਜਾਈ ਮੂਹਰੇ ਚੱਲ ਪੈਣੀ ਆ ਤੇ ਨਵਾਂ ਸੈੱਟ ਲਿਆਂਦਾ, ਸੁਪਰ ਸੀਡਰ ਨਵਾਂ, ਸੋਨਾਲੀਕਾ ਟਰੈਕਟਰ ਆ ਜਿਹੜਾ ਉਹ ਵੀ ਸੱਠ ਦਾ ਨਵਾਂ ਚੇਂਜਰ ਵਾਲਾ ਥ੍ਰੀ ਸਪੀਡ ਲੈ ਆਂਦਾ। ਤੇ ਕਿਸੇ ਭਰਾ ਨੇ ਕਣਕ ਬਿਜਾਉਣੀ ਆ, ਕੋਈ ਆਪਦਾ ਸੰਦ ਉਹਦੇ ਕੋਲੇ ਮਾੜਾ ਗਾ ਤੇ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਆਪਾਂ ਉੱਤੇ ਨੰਬਰ ਦੇਵਾਂਗੇ ਬਾਈ ਦਾ ਤੇ ਤੁਸੀਂ ਫੋਨ ਲਾ ਦੇਣਾ ਤੇ ਖੇਤ ਆਪਦਾ ਬੀ ਪਹੁੰਚਦਾ ਕਰ ਦੇਣਾ। ਤੇ ਬਾਈ ਨੇ ਇੱਕ ਲਿਆਂਦਾ ਵੱਟਾਂ ਵਾਲਾ ਜਿੰਦਰਾ ਤਵੀਆਂ ਵਾਲਾ ਤੇ ਤੁਹਾਨੂੰ ਵਾਹਣ ਬੀਜਿਆ ਵਾ ਮਿਲੂਗਾ।
ਇਹ ਕੋਈ ਕਿਰਾਏ ਦਾ ਕੰਮ ਆ ਜਿਹੜਾ ਨਵਾਂ ਨਹੀਂ ਇਹਨਾਂ ਦਾ। ਪਹਿਲਾਂ ਇਹਨਾਂ ਨੇ ਮਸ਼ੀਨ ਵੀ ਰੱਖੀ ਹੋਈ ਆ। ਚੰਗੇ ਤਲਕ ਰੱਖਣ ਵਾਲੇ ਬੰਦੇ ਆ ਬਾਈ ਰੂਪ, ਤੇਜੂ, ਇਹ ਸਾਰਿਆਂ ਨੂੰ ਆਪਾਂ ਜਾਣਦੇ ਹੀ ਆ। ਤੇ ਉਸ ਪਰਿਵਾਰ ਦੇ ਵਿੱਚੋਂ ਇਹ ਮੁੰਡਾ ਬੱਬੂ ਐੜਾ ਤੇ ਬਹੁਤ ਵਧੀਆ ਸੁਭਾਅ ਵਾਲਾ ਨਰਮ ਬੰਦਾ ਗਾ। ਤੇ ਇਹ ਕਹਿੰਦਾ ਵੀ ਜਿਹੜਾ ਰੇਟ ਚੱਲਿਆ ਉਸ ਰੇਟ ਦੇ ਆਪਾਂ ਪੈਸੇ ਲਵਾਂਗੇ। ਕੋਈ ਕਈ ਵਾਰੀ ਬੰਦਾ ਅੜ ਕੇ ਜੇ ਲੈਣ ਵਾਲਾ ਹੁੰਦਾ ਪੈਸੇ, ਇਸ ਤਰ੍ਹਾਂ ਨਹੀਂ। ਤੇ ਪੂਰਾ ਤਸੱਲੀ ਬਖਸ਼ ਇਹ ਕਹਿੰਦਾ ਹੁੰਦਾ ਆਪਾਂ ਕੰਮ ਕਰਕੇ ਦੇਵਾਂਗੇ, ਜਮਾਂ ਤਸੱਲੀ ਕਰਾ ਕੇ ਬਾਈ ਫੇਰ ਅਗਲੇ ਨੂੰ ਪੁੱਛਾਂਗੇ ਵੀ ਦੱਸ ਹੁਣ ਖੁਸ਼ ਆ।
ਸੁਪਰ ਸੀਡਰ ਬਹੁਤ ਵਧੀਆ ਤਕਨੀਕ ਦੇ ਨਾਲ ਬਣਾਇਆ ਹੋਇਆਗਾ। ਤੇ ਭਰਾਵੋ ਗੱਲ ਇਹ ਆ ਵੀ ਸੁਪਰ ਸੀਡਰ ਦੇ ਵਿੱਚ ਆਏ ਸਾਲ ਆ ਜਿਹੜਾ ਉਹ ਸੁਧਾਰ ਹੋ ਰਿਹਾਗਾ। ਕਿਉਂ ਪਹਿਲਾਂ ਜਿਹੜੇ ਸੁਪਰ ਸੀਡਰ ਆਉਂਦੇ ਸੀ ਨਾ, ਵੈਸੇ ਤਕਨੀਕ ਤੋਂ ਹੌਲੀ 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 ਸੁਧਾਰ ਹੋਣ ਲੱਗ ਜਾਂਦਾ। ਤੇ ਆ ਵੀ ਇਸ ਦੇ ਵਿੱਚ ਜਿਹੜਾ ਵੀ ਸੁਧਾਰ ਕਰਿਆ ਵਾ, ਬਹੁਤ ਕਾਫੀ ਚੇਂਜਾਂ ਕਰੀਆਂ ਹੋਈਆਂ। ਤੇ ਜਿਵੇਂ ਆਪਾਂ ਕਹਿ ਦਿੰਦੇ ਆ ਕਣਕ ਘੱਟ ਉੱਗਰਦੀ ਆ ਜਾਂ ਕੋਈ ਉਹੋ ਜਿਹੀਆਂ ਸਮੱਸਿਆ ਸਾਰੀਆਂ ਇਹਦੀਆਂ ਹੱਲ ਕਰੀਆਂ ਹੋਈਆਂ। ਆਹ ਦੇਖੋ, ਬਹੁਤ ਵਧੀਆ ਨਵੀਂ ਤਕਨੀਕ। ਤੇ ਆਮ ਆਪਾਂ ਮੇਲਿਆਂ ਤੇ ਇਹ ਚੀਜ਼ਾਂ ਵੇਖਦੇ ਰਹਿੰਦੇ ਆ, ਨਵੀਆਂ ਨਵੀਆਂ ਤਕਨੀਕਾਂ ਉਹ ਕੱਢਦੇ ਰਹਿੰਦੇ ਆ। ਤੇ ਸਾਰਾ ਤੁਹਾਨੂੰ ਆਪਾਂ ਆ ਚਾਰ ਸਪੇਰੋਂ ਨਿਗਾਹ ਮਰਾਤੀ ਆ। ਕਿਉਂ ਜਿਹੜਾ ਪਹਿਲਾਂ ਸੀਗਾ, ਪਹਿਲਾਂ ਥੋੜਾ ਜਿਹਾ ਨਾ ਵਾਹਣ ਦੇ ਵਿੱਚ ਹਵਾ ਪੈ ਜਾਂਦੀ ਸੀ ਤੇ ਉਹ ਇਹਨਾਂ ਨੇ ਸਮੱਸਿਆ ਸਾਰੀ ਆ ਜਿਹੜੀ ਉਹ ਆ ਨਵੀਂ ਤਕਨੀਕ ਦੇ ਵਿੱਚ ਉਹ ਕੱਢ ਦਿੱਤੀ ਆ। ਥੋੜਾ ਜਿਹਾ ਦਾਬ ਵੱਧ ਦੇਣ ਲੱਗ ਗਿਆ। ਤੇ ਨਵੇਂ ਸੰਦਾਂ ਦਾ ਤੁਹਾਨੂੰ ਪਤਾ ਹੀ ਆ ਵੀ ਹੌਲੀ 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 ਸੁਧਾਰ। ਉਹ ਤੂੜੀ ਵਾਲੀ ਮਸ਼ੀਨ ਜਦੋਂ ਆਈ ਆ ਪਹਿਲਾਂ, ਉਦੋਂ ਵੇਖੋ ਆਪਾਂ ਕੋਈ ਤੂੜੀ ਵਾਲੀ ਮਸ਼ੀਨ ਤੋਂ ਤੂੜੀ ਬਣਾ ਕੇ ਰਾਜੀ ਨਹੀਂ ਸੀ ਤੇ ਅੱਜ ਉਹਨੇ ਹੜੰਬੇ ਵੀ ਖਤਮ ਕਰਤੇ ਆ। ਤੇ ਇਸੇ ਤਰ੍ਹਾਂ ਹੀ ਸੁਪਰ ਸੀਡਰ ਆਏ ਨੂੰ ਬਹੁਤ ਟਾਈਮ ਹੋ ਗਿਆ, ਪਰ ਤਕਨੀਕ ਦਾ ਹੌਲੀ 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 ਫਰਕ ਪੈਣ ਲੱਗ ਜਾਂਦਾ। ਤੇ ਹੁਣ ਤਕਨੀਕ ਇਹਦੀ ਸਿਰੇ ਤੇ ਜਾ ਵੜੀ ਆ ਤੇ ਬਹੁਤ ਵਧੀਆ ਜਿਹੜੀ ਕਣਕ ਉੱਗਰਨ ਦੇ ਵਿੱਚ ਤੇ ਇਹ ਜਿਹੜਾ ਪੀਡੀਸੀ ਵਾਲਿਆਂ ਦਾ, ਪੀਡੀਸੀ ਗਰੁੱਪ ਵਾਲਿਆਂ ਦਾ ਬਹੁਤ ਵਧੀਆ ਨਾਂ ਗਾ। ਨਵਾਂ ਬਿਲਕੁਲ ਕੱਲ ਲੈ ਕੇ ਆਂਦਾ ਗਾ ਤੇ ਬਾਈ ਨਾਲ ਤੁਹਾਡੀ ਗੱਲ ਕਰਾਉਣੇ ਆ। ਤੇ ਇਧਰ ਆ ਸੋਨਾਲੀਕਾ ਟਰੈਕਟਰ ਆ ਤੇ ਇੱਕ ਆ ਤਵੀਆਂ ਆ ਜਿਹੜੀ, ਬੇਸ਼ੱਕ ਤੁਸੀਂ ਗਿੱਲੇ ਵਾਹਣ ਚ ਪਾਓ, ਗਾਰੇ ਚ ਵੱਟ ਪਾ ਲਓ, ਕਿਵੇਂ ਵੱਟ ਪਾ ਲਓ, ਗਿੱਲਾ ਹੋਵੇ ਸੁੱਕਾ ਹੋਵੇ। ਤੇ ਇਹ ਤਵੀਆਂ ਜਿਹੜੀਆਂ ਇਹ ਕਿਰਾਏ ਤੇ ਵੀ ਦਿੱਤੀਆਂ ਜਾਣਗੀਆਂ ਤੇ ਬਾਈ ਨਾਲ ਤੁਹਾਡੀ ਗੱਲ ਕਰਵਾਵਾਂਗੇ ਆਪਾਂ ਵੀ ਕੀ ਇਹਨਾਂ ਦਾ ਕਿਰਾਇਆ ਹੋਊਗਾ। ਤੇ ਆਹ ਟਰੈਕਟਰ 'ਚ ਨਿਗਾਹ ਮਰਾ ਦਿੰਦੇ ਆ, ਸੱਠ ਦਾ ਸੋਨਾਲੀਕਾ, ਨਵਾਂ ਟਰੈਕਟਰ, ਨਵਾਂ ਸੈੱਟ। ਤੇ ਬਾਈ ਬੱਬੂ, ਆ ਜਿਹੜੀਆਂ ਤਵੀਆਂ ਆਂਗਾ ਤੇ ਇਹ ਕਿਰਾਏ ਦੇ ਉੱਤੇ ਕੀ ਰੇਟ ਹੋਊ ਇਹਨਾਂ ਦਾ ਜੇ ਕਿਸੇ ਨੂੰ ਲੋੜ ਹੋਵੇ?
ਹਾਂ ਬਾਈ। ਇਹਦਾ ਕਿਰਾਏ ਤੇ ਵੀਰੇ ਊਂ ਇੱਕ ਸੌ ਵੀਹ ਲੈਂਦੇ ਆ, ਆਪਾਂ ਸੌ ਰੁਪਈਆ ਕਰਿਆ ਇਹਦਾ ਕਿਰਾਏ ਦਾ।
ਠੀਕ ਹੈ।
ਹਾਂ, ਕਦੋਂ ਮਰਜ਼ੀ ਲਿਜਾ ਸਕਦੇ ਆ, ਆਪਦਾ ਨਾਂ ਲਿਖਾ ਕੇ ਪਹਿਲਾਂ ਦੱਸ ਸਕਦੇ ਆ ਸਾਨੂੰ ਘੰਟਾ ਦੋ ਘੰਟੇ ਪਹਿਲਾਂ ਵੀ ਅਸੀਂ ਲਿਜਾਣੀਆਂ ਹਨਾ।
ਠੀਕ ਹੈ।
ਉਸ ਹਿਸਾਬ ਨਾਲ ਕੋਈ ਆਪਣਾ ਲੈ ਕੇ ਗਿਆ ਹੁੰਦਾ ਕੋਈ ਤਵੀਆਂ, ਉਹ ਜੇ ਬੰਦਾ ਫੋਨ ਲਾ ਕੇ ਆਪਦਾ ਕਨੈਕਟ ਕੀਤਾ ਜਾਂਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਹਾਂ,
ਤੇ ਇਹਦਾ ਇਹਦਾ ਆਪਣਾ ਸੁਪਰ ਸੀਡਰ ਦਾ ਕੀ ਕਿਰਾਇਆ?
ਇਹਦਾ ਵੀਰੇ ਕਿਰਾਇਆ ਜਿਹੜਾ ਆਪਣਾ ਪਿੰਡ 'ਚ ਜਿਹੜਾ ਚੱਲਦਾ ਆਪਾਂ ਉਹੀ ਕਿਰਾਇਆ ਲਵਾਂਗੇ, ਕੋਈ ਵੱਧ ਨਹੀਂ ਲੈਂਦੇ।
ਹੂੰ ਠੀਕ ਹੈ।
ਠੀਕ ਆ, ਵਧੀਆ ਬਿਜਾਈ ਕਰਾਂਗੇ।
ਠੀਕ ਹੈ।
ਆਪਾਂ ਕਿਰਾਏ ਵਾਲਾ ਕੰਮ ਵਾਲੀ ਬਿਜਾਈ ਨਹੀਂ ਕਰਨੀ, ਆਪਾਂ ਜ਼ਿਮੀਂਦਾਰ ਭਰਾ ਜਿਵੇਂ ਬੀਜਦੇ ਆ ਆਪਾਂ ਉਵੇਂ ਬਿਜਾਈ ਕਰਨੀ ਹੈ।
ਠੀਕ ਹੈ। ਠੀਕ ਹੈ।
ਹਾਂ, ਅਗਲੇ ਦਾ ਨੁਕਸਾਨ ਨਾ ਹੋਵੇ, ਕਿਉਂ ਆਪ ਦੀ ਖੇਤੀ ਕਰਦੇ ਆ।
ਤੇ ਨੰਬਰ ਆਪਣਾ ਕਿੰਨਾ ਜੇ ਕੋਈ ਕੰਟੈਕਟ ਨੰਬਰ ਕਰਨਾ ਚਾਹੇ?
ਨੰਬਰ ਵੀਰੇ ਮੇਰਾ ਹੈਗਾ ਗਾ ਅਠਾਨਵੇਂ ਸੱਤ ਇੱਕੀ ਬਾਈ ਨੌ ਅਠਾਰਾਂ,
ਅਠਾਨਵੇਂ ਸੱਤ ਇੱਕੀ ਬਾਈ ਨੌ ਅਠਾਰਾਂ।
ਬਾਈ ਨੌ ਅਠਾਰਾਂ ਅਠਾਰਾਂ।
ਤੇ ਭਰਾਵੋ ਗੱਲ ਇਹ ਆ, ਇਹ ਗੱਲ ਇਹਨੇ ਵਧੀਆ ਕਰੀ ਆ ਵੀ ਇਹ ਕਹਿੰਦਾ ਵੀ ਆਪਣਾ ਕਿਰਾਏ ਵਾਲਾ ਕੰਮ ਨਹੀਂ, ਆਪਣਾ ਜ਼ਿਮੀਂਦਾਰੇ ਵਾਲਾ ਕੰਮ ਆ, ਵੀ ਆਪਾਂ ਕੋਈ ਐ ਨਹੀਂ ਵੀ ਬੇਸ਼ੱਕ ਦੋ ਕਿੱਲੇ ਘੱਟ ਬੀਜੇ ਜਾਣ, ਪੂਰਾ ਤਸੱਲੀ ਬਖਸ਼ ਕੰਮ ਹੋਊਗਾ। ਤੇ ਬਾਈ ਦਾ ਆਪਾਂ ਉੱਤੇ ਨੰਬਰ ਚਲਾਵਾਂਗੇ ਤੇ ਬਾਈ ਨੂੰ ਫੋਨ ਕਰਿਓ। ਕੋਈ ਤੁਹਾਨੂੰ ਕਿਤੇ ਸਟੇਡੀ 'ਚ ਭੱਜਣ ਦੀ ਲੋੜ ਨਹੀਂ, ਕਿਤੇ ਭੱਜਣ ਦੀ ਲੋੜ ਨਹੀਂ, ਸਿਰਫ ਖੇਤ ਬੀਲ ਜਾ ਕੇ ਆਪਦਾ ਫੋਨ ਕਰ ਸਕਦੇ ਹੋ। ਤੇ ਆ ਤੁਹਾਡੀ ਫੇਰ ਦੁਬਾਰੇ ਨਿਗਾਹ ਮਰਾ ਦਿੰਨੇ ਆ, ਕਿਉਂ ਕੰਮਕਾਰ ਵਾਲਾ ਬੰਦਾ ਇਹ ਤੇ ਬਾਕੀ ਜ਼ਿੰਮੇਵਾਰੀ ਵਾਲਾ ਬੰਦਾ ਹੈਗਾ। ਤੇ ਬੱਬੂ ਲੌੜ ਘੜੀਆ ਤੇ ਮਾਈ ਮਾਈਏ ਕਾ ਖੂਹ,
ਮਾਈ ਇੱਕ।
ਮਾਈਏ ਕਾ ਖੂਹ, ਉੱਥੇ ਬਿਲਕੁਲ ਨਜ਼ਦੀਕ ਇਹਨਾਂ ਦਾ ਘਰ ਆ। ਕਿਸੇ ਨੇ ਸੰਦ ਇਹ ਤਵੀਆਂ ਕਿਰਾਏ ਤੇ ਲਿਜਾਣੀਆਂ ਹੋਣ ਤੇ ਲਿਜਾ ਸਕਦਾ। ਮਾਈਏ ਕੇ ਖੂਹ ਕੋਲੇ ਆ ਕੇ ਬੱਬੂ ਲੌੜ ਘੜੀਆ, ਜਿੱਥੋਂ ਮਰਜ਼ੀ ਪੁੱਛ ਸਕਦੇ ਹੋ ਤੁਸੀਂ। ਤੇ ਧੰਨਵਾਦ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਜ਼ਰੂਰ ਬਾਈ ਨੂੰ ਸੇਵਾ ਦਾ ਮੌਕਾ ਦੇਣਾ, ਨੰਬਰ ਉੱਤੇ ਲਿਖਿਆ ਹੋਇਆ। ਤੇ ਮਾਈਏ ਕੇ ਗਵਾੜ ਦੇ ਵਿੱਚ ਤੁਸੀਂ ਖਰੜਾਂ ਦਾ ਘਰ ਸਾਰੇ ਜਾਣਦੇ ਹੀ ਆ।